ਮਸੀਹ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮਸੀਹ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮਸੀਹ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਜੋ ਮਸੀਹ ਲੋਕਾਂ ਨਾਲ ਟਕਰਾਏਗਾ,
ਚੂਰ ਚੂਰ ਹੋ ਜਾਏਗਾ।
ਜੋ ਮਸੀਹ ਲੋਕਾਂ ਨਾਲ ਟਕਰਾਏਗਾ,
ਚੂਰ ਚੂਰ ਹੋ ਜਾਏਗਾ।
ਜੋ ਮਸੀਹ ਲੋਕਾਂ ਨਾਲ ਟਕਰਾਏਗਾ,
ਚੂਰ ਚੂਰ ਹੋ ਜਾਏਗਾ।
ਹਾਲੇਲੂਇਆ, ਮਸੀਹ ਏਕਤਾ ਜਿੰਦਾਬਾਦ,
ਹਾਲੇਲੂਇਆ। ਜਿੰਦਾਬਾਦ, ਜਿੰਦਾਬਾਦ।
ਮਸੀਹ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਹਾਲੇਲੂਇਆ,
ਹਾਲੇਲੂਇਆ।
ਮੈਂ ਅੱਜ ਅੰਮ੍ਰਿਤਸਰ ਅੰਮ੍ਰਿਤਸਰ ਕਚਹਿਰੀ ਦੇ ਵਿੱਚ, ਜਿੱਥੇ ਮਾਨਯੋਗ ਕਮਿਸ਼ਨਰ ਸਾਹਿਬ ਦਾ ਵੀ ਦਫ਼ਤਰ ਹੈ, ਐਸ ਐਸ ਪੀ ਦਿਹਾਤੀ ਦਾ ਵੀ ਅਤੇ ਡੀਸੀ ਸਾਹਿਬ ਦਾ ਵੀ, ਸੀਆਈਡੀ ਅਤੇ ਇੰਟੈਲੀਜੈਂਸ ਦੇ ਮਾਧਿਅਮ ਤੋਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਆਏ ਦਿਨ ਮਸੀਹ ਲੋਕਾਂ ਦੇ ਨਾਲ ਪੰਜਾਬ ਦੇ ਵਿੱਚ ਧੱਕਾ ਹੁੰਦਾ ਹੈ, ਜ਼ੁਲਮ ਹੁੰਦੇ ਹੈ, ਜ਼ਿਆਦਤੀ ਹੁੰਦੀ ਹੈ। ਮਸੀਹ ਭਾਈਚਾਰੇ ਤੇ ਦੋਸ਼ ਲਾਇਆ ਜਾਂਦਾ ਕਿ ਇਹ ਲਾਲਚ ਦੇ ਕੇ ਜਾਂ ਧੱਕੇ ਨਾਲ ਧਰਮ ਪਰਿਵਰਤਨ ਕਰਦੇ, ਜਦੋਂ ਕਿ ਸਾਰੇ ਪੰਜਾਬ ਨੇ, ਭਾਰਤ ਨੇ, ਪੂਰੀ ਦੁਨੀਆ ਦੇ ਲੋਕਾਂ ਨੇ ਵੇਖਿਆ ਕਿ ਪੰਦਰਾਂ ਅਗਸਤ ਨੂੰ ਆਜ਼ਾਦੀ ਦਿਵਸ ਤੇ ਜਲੰਧਰ ਵਿਖੇ ਸਾਡਾ ਜਿਹੜਾ ਅਮਨ ਪਸੰਦ ਸ਼ਾਂਤੀਪੂਰਵਕ ਭਾਈਚਾਰਾ, ਉਹਨਾਂ ਨੇ ਨੌਜਵਾਨਾਂ ਨੂੰ ਜਿਹੜੇ ਨਸ਼ਿਆਂ ਦੀ ਦਲਦਲ 'ਚ ਫਸੇ ਆ, ਨਸ਼ਿਆਂ 'ਚੋਂ ਕੱਢਣ ਲਈ ਪ੍ਰਭੂ ਯਿਸੂ ਮਸੀਹ ਦੇ ਨਵੇਂ ਨੇਮ ਦੇ ਪ੍ਰਚਾਰ ਦਾ ਜਿਹੜਾ ਸਟਾਲ ਲਾਇਆ ਸੀ, ਉੱਥੇ ਇੱਕ ਬੰਦਾ ਆਉਂਦਾ ਵਾ ਜਿਹੜਾ ਕੋਈ ਸ਼ਰਾਰਤੀ ਵਿਅਕਤੀ ਆ, ਉਹ ਪਵਿੱਤਰ ਬਾਈਬਲ ਨੂੰ ਭੁੰਜੇ ਖਿਲਾਰ ਦਿੰਦਾ ਤੇ ਅਪਮਾਨਜਨਕ ਸ਼ਬਦ ਵੀ ਬੋਲਦਾ ਹੈ। ਸੋ ਮਸੀਹ ਭਾਈਚਾਰੇ ਦੇ ਦਿਨ ਪ੍ਰਤੀ ਦਿਨ ਜਦੋਂ ਦੀ ਆਮ ਆਦਮੀ ਦੀ ਸਰਕਾਰ ਬਣੀ ਆ, ਧੱਕੇਸ਼ਾਹੀਆਂ ਵਧੀਆਂ। ਪਿਛਲੇ ਦਿਨਾਂ ਦੇ ਵਿੱਚ ਵੀ ਪਤਾ ਹੈ ਕਿ ਡੱਡੂਆਂ ਨੇ ਜਿਹੜਾ ਪਾਸਟਰ ਸੁਖਵਿੰਦਰ ਰਾਏ ਦਾ ਚਰਚ ਸੀ, ਉੱਥੇ ਐਤਵਾਰ ਨੂੰ ਸ਼ਾਂਤਮਈ ਢੰਗ ਨਾਲ ਲੋਕ ਉਪਾਸਨਾ ਕਰਦੇ ਸੀ, ਆਰਾਧਨਾ ਕਰਦੇ ਸੀ, ਤੇ ਜਿਹੜੇ ਨਿਹੰਗ ਦੇ ਬਾਣੇ ਦੇ ਵਿੱਚ ਕੁਝ ਲੋਕਾਂ ਨੇ ਆ ਕੇ ਭੈਣਾਂ ਨੂੰ ਮਾਰਿਆ ਕੁੱਟਿਆ, ਝੋਨੇ ਦੇ ਵਿੱਚੋਂ ਦੀ ਭਜਾਇਆ। ਇਹ ਸ਼ਰੇਆਮ ਸੰਵਿਧਾਨ ਦੀਆਂ ਧੱਜੀਆਂ ਉਡਾਉਣ ਵਾਲਾ ਕੰਮ ਹੈ।
ਮਨੁੱਖਾਂ ਨੂੰ ਇੱਕ ਅੱਛਾ ਜੀਵਨ ਪ੍ਰਭੂ ਯਿਸੂ ਮਸੀਹ ਦੀ ਕਿਰਪਾ ਦੇ ਨਾਲ ਪ੍ਰਦਾਨ ਹੁੰਦਾ ਹੈ, ਪਰ ਕਰੂਸ ਨੂੰ ਮੁੱਦਾ ਬਣਾ ਕੇ ਕੁਝ ਲੋਕ ਵਾਦ ਵਿਵਾਦ ਕਰਦੇ ਆ ਅਲੱਗ-ਅਲੱਗ ਸਮੇਂ। ਹੁਣ ਵੀ ਮੈਂ ਦੱਸਣਾ ਚਾਹੁੰਦਾ ਕਿ ਪਿੰਡ ਸਿੰਘਪੁਰਾ, ਪਿੰਡ ਸਿੰਘਪੁਰੇ ਦੇ ਵਿੱਚ ਇੱਕ ਵਿਅਕਤੀ ਨੂੰ, ਨਹੀਂ ਸਿੰਘਪੁਰਾ, ਪਿੰਡ ਸਿੰਘਪੁਰੇ ਦੇ ਵਿੱਚ ਇੱਕ ਵਿਅਕਤੀ ਨੂੰ ਹਲਕਾ ਹੋਇਆ ਸੀ, ਜਿਸ ਦਾ ਨਾਂ ਸੀ ਸੈਮੂਅਲ। ਮੈਂ ਟੈਲੀਐਨਸੀ ਸੀਆਈਡੀ ਦੇ ਮਾਧਿਅਮ ਤੋਂ ਕਹਿਣਾ ਚਾਹੁੰਦਾ ਕਿ ਉਹ ਵਿਅਕਤੀ ਨੇ ਆਪਣੀ ਘਰ ਦੀ ਨੂੰ ਮੂੰਹ ਤੇ, ਮੋਢਿਆਂ ਤੇ, ਸਰੀਰ ਤੇ ਦੰਦੀਆਂ ਵੱਢੀਆਂ ਤੇ ਸਾਡੇ ਪਾਸਟਰ ਜਿਹੜੇ ਜੈਕਬ ਜੱਕੀ ਜੀ ਆ, ਉਹਨਾਂ ਨੂੰ ਪ੍ਰਾਰਥਨਾ ਕਰਨ ਲਈ ਬੁਲਾਇਆ ਗਿਆ। ਉਹ ਉਸ ਜਗ੍ਹਾ ਤੇ ਪ੍ਰਾਰਥਨਾ ਕਰਨ ਲਈ ਗਏ ਆ ਅਤੇ ਉਹਨੂੰ ਹਲਕਾ ਹੋਇਆ ਸੀ ਤੇ ਉਹ ਜਿਹੜੇ ਪ੍ਰਾਰਥਨਾ ਕਰਨ ਵਾਲੀ ਟੀਮ ਆ, ਉਹਨਾਂ ਨੇ ਵੀ ਇੱਕ ਲੜਕੇ ਨੂੰ ਜਿਹੜਾ ਉਹਨੇ ਉਂਗਲ ਤੇ ਦੰਦੀ ਵੱਢ ਦਿੱਤੀ ਤੇ ਐਫ I R ਦੇ ਵਿੱਚ ਲਿਖਿਆ ਕਿ ਉਹਨੂੰ ਬੰਨ ਦਿੱਤਾ ਗਿਆ। ਇਹ ਤੋਂ ਪਤਾ ਲੱਗਦਾ ਕਿ ਹਲਕਾ ਹੀ ਹੋਇਆ, ਪਰ ਉਹਦੇ ਤੇ ਝੂਠਾ ਇਲਜ਼ਾਮ ਲਾ ਕੇ ਜਿਹੜੀ ਤੀਜੇ ਦਿਨ ਬਾਅਦ ਡੈੱਡ ਬੋਡੀ ਨੂੰ ਪਟਾ ਕੇ ਤੇ ਕਤਲ ਦਾ ਪਰਚਾ ਜਿਹੜਾ ਵਾ ਬਣਾ ਦਿੱਤਾ ਗਿਆ। ਮੈਂ ਪੰਜਾਬ ਦੇ ਮੁੱਖ ਮੰਤਰੀ ਅਤੇ ਡੀਜੀਪੀ ਸਾਹਿਬ ਨੂੰ ਟੈਲੀਐਨਸੀ ਸੀਆਈਡੀ ਦੇ ਮਾਧਿਅਮ ਤੋਂ ਬੇਨਤੀ ਕਰਨਾ ਚਾਹੁੰਦਾ।
ਅੱਜ ਇਹ ਜਿਹੜਾ ਧਰਨਾ, ਇਹ ਧਰਨਾ ਨਹੀਂ ਆ, ਇਹ ਸਿਰਫ ਅਸੀਂ ਹੱਕ ਮੰਗਣ ਵਾਸਤੇ ਆਏ ਆ। ਇਹ ਸਾਡੇ ਲੀਡਰ ਆਏ ਨੇ, ਸੰਗਤਾਂ ਨਹੀਂ ਆਈਆਂ। ਜਿਹੜੇ ਸਾਡੇ ਲੀਡਰ ਨੇ, ਸੰਗਤਾਂ ਉਦਣ ਆਉਣਗੀਆਂ ਜਦੋਂ ਸਾਡੀ ਸੁਣਵਾਈ ਨਾ ਹੋਏਗੀ ਤਾਂ ਪੂਰੇ ਸ਼ਹਿਰ ਨੂੰ ਵਕਤ ਪਾ ਦਿਆਂਗੇ। ਸਾਡੇ ਵਿੱਚ ਭਾਈ ਮੌਜੂਦ ਨੇ ਕੋਟਲੀ ਅੰਬ ਤੋਂ, ਜਿਨ੍ਹਾਂ ਦੇ ਨਾਲ ਜਿਹੜੀ ਇਹ ਘਟਨਾ ਵਾਪਰੀ ਆ ਔਰ ਕੋਈ ਕਾਰਵਾਈ ਨਹੀਂ, ਆਪਣੀ ਮੂੰਹੋਂ ਦੱਸਣਗੇ। ਮਾਛੀ ਨੰਗਲ।
ਆ। ਸੋ ਸਾਰੇ ਅਹੁਦੇਦਾਰ ਜੋ ਵੀ ਇਸ ਜਗ੍ਹਾ ਤੇ ਪਹੁੰਚੇ ਆ ਤੇ ਸਾਰੀ ਆਈ ਹੋਈ ਸੰਗਤ ਨੂੰ ਜੈ ਮਸੀਹ ਦੀ। ਸੋ ਬੇਨਤੀ ਕਰਦੇ ਹਾਂ ਕਿ ਅਸੀਂ ਜੋ ਕੁਝ ਵਾਕਿਆ ਮਾਛੀ ਨੰਗਲ 'ਚ ਹੋਇਆ ਉਹ ਦੱਸਦੇ ਹਾਂ ਕਿ ਮੇਰਾ ਪਿੰਡ ਮਲਕਵਾਲਿਆ, ਡਿਸਟ੍ਰਿਕਟ ਗੁਰਦਾਸਪੁਰ ਆ। ਮੈਂ ਉਸ ਮੁੰਡੇ ਦਾ ਫੁੱਫੜ ਜੀ ਹਾਂ। ਸੋ ਉਹਦਾ ਉਹਦਾ ਬਾਪ ਜਿਹੜਾ ਵਾ, ਉਹਦੀ ਫੋਟੋ ਫੜ ਕੇ ਉੱਥੇ ਬੈਠਾ ਵਾ। ਸੋ ਉਹ ਮੈਂ ਦੱਸਣਾ ਕਿ ਆਸੂ ਸੀ ਜਿਹੜਾ ਉਹ ਪਿੰਡ ਮਾਛੀ ਨੰਗਲ ਦਾ।
ਯਾਰ, ਮੈਂ ਅੱਗੇ ਵੀ ਕੀਤੀ ਆ, ਪਲੀਜ਼ ਅੱਗੋਂ ਸਾਈਡ। ਜਤਿੰਦਰ ਮਸੀਹ
ਗੌਰਵ ਜੀ
ਸਾਡੇ ਵਿੱਚ ਪਧਾਰ ਚੁੱਕੇ ਨੇ। ਗਿਣਤੀ ਦੇ ਦਸ ਮਿੰਟਾਂ ਦੇ ਵਿੱਚ ਵਿੱਚ ਜਿਹੜਾ ਆ ਅਸੀਂ ਹੋਰ ਪ੍ਰਦਰਸ਼ਨ, ਬ- ਲੋਕ ਹੌਲੀ ਹੋਰ ਵੀ ਆ ਰਹੇ ਆ, ਇਹਨੂੰ ਪ੍ਰਦਰਸ਼ਨ ਨੂੰ ਹੋਰ ਤਿੱਖਾ ਕਰਾਂਗੇ। ਸਾਡੇ ਕੋਆਰਡੀਨੇਟਰ ਸਾਹਿਬ ਵਲੈਤ ਮਸੀਹ ਬੰਟੀ ਅਜਨਾਲਾ ਜੀ ਆਪਣਾ ਮੈਸੇਜ ਦੇਣ।
ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਪਹਿਲਾਂ ਤਾਂ ਮੈਂ ਆਪ ਸਭ ਦਾ, ਜਿੰਨੇ ਵੀ ਸਾਡੇ ਪ੍ਰਧਾਨ ਸਾਹਿਬ ਵੱਖ-ਵੱਖ ਪਿੰਡਾਂ ਚੋਂ ਆਏ ਆ, ਸਰਪੰਚ ਸਾਹਿਬ ਆਏ ਆ, ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦੇ ਆ।
ਨਹੀਂ ਹੋਈ ਯਾਰ।
ਔਰ ਅੱਜ ਅਸੀਂ ਖਾਸ ਤੌਰ ਤੇ ਅੱਜ ਇਸ ਪ੍ਰਦਰਸ਼ਨ, ਰੋਸ ਪ੍ਰਦਰਸ਼ਨ ਦੇ ਵਿੱਚ ਸਾਡੀ ਗਲੋਬਲ ਦੇ ਪ੍ਰਧਾਨ ਸਾਹਿਬ ਨੂੰ ਬੇਨਤੀ ਕੀਤੀ ਸੀ, ਜਤਿੰਦਰ ਗੌਰਵ ਜੀ ਨੂੰ, ਕਿ ਤੁਸੀਂ ਸਾਡਾ ਸਹਿਯੋਗ ਜ਼ਰੂਰ ਕਰੋ, ਔਰ ਉਹ ਅੱਜ ਸਾਰਾ ਕੁਝ ਛੱਡ ਕੇ ਸਾਡੇ ਨਾਲ ਇਸ ਛੋਟੇ ਜਿਹੇ ਔਰ ਸ਼ਕਤੀਸ਼ਾਲੀ ਪ੍ਰਦਰਸ਼ਨ ਦੇ ਵਿੱਚ ਪਹੁੰਚੇ ਆ। ਮੈਂ ਉਹਨਾਂ ਦਾ ਧੰਨਵਾਦ ਕਰਦਾ। ਔਰ ਬਾਕੀ ਵੀ ਬਾਕੀ ਹੋ ਗਿਆ। ਔਰ ਜਿਹੜੇ ਸਕੂਲ ਦੇ ਵਿੱਚ ਗੱਡੀ ਲੱਗੀ ਸੀ, ਪੁਲਿਸ ਕਹਿੰਦੀ ਜੀ ਉਹ ਸਕੂਲ ਵਾਲਿਆਂ ਨੂੰ ਅਸੀਂ ਕੁਛ ਨਹੀਂ ਕਹਿਣਾ, ਬੰਦਾ ਨਹੀਂ ਫੜਨ ਡਈ ਪੁਲਿਸ। ਮਰੇ ਪਤਾ ਕਿੰਨਾ ਦੇ ਆ? ਮਰੇ ਗਰੀਬਾਂ ਦੇ ਸੀ। ਇਹੋ ਜਿਹੇ ਕਿਸੇ ਵੱਡੇ ਪਰਿਵਾਰ ਦਾ ਕੁੱਤਾ ਮਰਿਆ ਹੁੰਦਾ ਨਾ, ਸਾਰਾ ਜ਼ਿਲ੍ਹਾ ਕੀ ਪੂਰਾ ਪੰਜਾਬ ਛਾਣ ਦੇਣਾ। ਫੋਨ ਕਰ ਕਰ ਮਰ ਗਏ ਆ ਡੀਐਸਪੀ ਜਨਾਲੇ ਨੂੰ, ਐਸਐਚਓ ਨੂੰ, ਵੀ ਯਾਰ ਬੰਦਾ ਫੜ ਲਓ, ਪਰਿਵਾਰ ਨੂੰ ਕੋਈ ਨਾ ਕੋਈ ਤੇ ਢਾਸਣਾ ਹੋਏਗੀ ਕਿ ਜਿਹੜਾ ਮਾਰ ਕੇ ਗਿਆ ਉਹ ਅੰਦਰ ਆ ਤੇ ਪੁਲਿਸ ਆਪੇ ਉਹਨੂੰ ਸਜ਼ਾ ਦੇਵੇਗੀ। ਫੋਟੋਆਂ ਵਿਖਾਈਆਂ ਕਿੱਦਾਂ ਛਾਤੀ ਦੇ ਉੱਤੇ ਵੇਖੋ ਕਿਰਪਾਨਾਂ ਤਲਵਾਰਾਂ ਦੇ ਨਿਸ਼ਾਨ। ਇੰਨੀ ਧੱਕੇਸ਼ਾਹੀ, ਮੈਂ ਹੈਰਾਨ ਰਹਿ ਗਿਆ। ਬੱਚਾ ਮਰ ਗਿਆ ਇਹਨਾਂ ਦਾ, ਜਿਸ ਬੰਦੇ ਨੇ ਖੜਿਆ ਉਹ ਬੰਦਾ ਘਰ ਪਹੁੰਚ ਗਿਆ, ਸ਼ਾਮੀ ਆਵਾਜ਼ ਮਾਰ ਕੇ ਲੈ ਗਿਆ। ਸਾਢੇ ਛੇ ਵਜੇ ਖੜਿਆ, ਇਹ ਉਡੀਕਦੇ ਰਹੇ ਬੱਚੇ ਆਪਣੇ ਨੂੰ, ਬੱਚਾ ਵਾਪਸ ਨਹੀਂ ਆਇਆ। ਰਾਤ ਲੱਭਦੇ ਲੁੱਭਦੇ ਉਹਦੇ ਘਰ ਪਹੁੰਚ ਗਏ ਵੀ ਤੂੰ ਖੜਿਆ ਸੀ ਮੁੰਡਾ। ਉਹ ਪਹਿਲਾਂ ਤਾਂ ਦੱਸਦਾ ਨਹੀਂ ਸੀ, ਬਾਅਦ 'ਚ ਹੌਲੀ ਹੌਲੀ ਦੱਸ ਗਿਆ ਤੇ ਲਿਆਇਆ ਲਿਆ ਗਿਆ ਟਿਕਾਣੇ ਤੇ। ਕਹਿੰਦਾ ਆਹ ਲਾਸ਼ ਪਈ ਹੈ ਤੁਹਾਡੀ। ਝੋਨੇ ਦੇ ਵਿੱਚੋਂ ਲਾਸ਼ ਕੱਢੀ ਤੇ ਪੁਲਿਸ ਕਹਿੰਦੀ ਐਕਸੀਡੈਂਟ ਹੋਇਆ।
ਹਾਲੇਲੂਇਆ ਦਾ ਨਾਰਾ ਜ਼ਰੂਰ ਉੱਚੀ ਕਰਕੇ ਲਾਉਣਾ ਕਿ ਤੀਜੀ ਮੰਜ਼ਿਲ ਤੱਕ ਜਾਵੇ, ਬਲਕਿ ਆਈਜੀ ਦਫ਼ਤਰ ਤੱਕ ਜਾਵੇ, ਕਚਹਿਰੀਓਂ ਪਾਰ।
ਮਾਈਕ ਬੰਦ ਕਰ ਦਿਓ।
ਥੋੜਾ ਜਿਹਾ ਉਧਰ ਨਾ ਹੋ ਜਾਈਏ।
ਨਹੀਂ ਨਹੀਂ, ਠੀਕ ਹੈ, ਇੱਥੇ ਕੋਈ ਠੀਕ ਹੈ।
ਦੋ ਮਿੰਟ ਜਾਂ ਤੇ।
ਹਾਂਜੀ ਗੌਰਵ ਜੀ, ਅੱਜ ਜਿਹੜਾ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਮਾਮਲੇ ਮਾਮਲੇ ਤੁਹਾਡੇ ਇੱਥੇ?
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਪਹਿਲਾਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਅੱਜ ਇਹ ਧਰਨਾ ਨਹੀਂ ਆ, ਇਹ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੀ ਟੀਮ ਔਰ ਸਾਡੇ ਵੱਖ-ਵੱਖ ਜਥੇਬੰਦੀਆਂ, ਜਿਹਦੇ ਵਿੱਚ ਸਾਡੇ ਜੋਨ ਕੋਟਲੀ ਜੀ, ਪੂਰਨ ਸਫਰੀ ਜੀ, ਪਾਸਟਰ ਸੈਮੂਅਲ ਸੋਨੀ ਜੀ, ਪਾਸਟਰ ਖਾਦਮ ਜੀ, ਪਾਸਟਰ ਬਲਰਾਜ ਗਿੱਲ ਜੀ, ਸਾਡੇ ਲੁਕਸ ਮਸੀਹ ਜੀ, ਸਾਡੇ ਬੰਟੀ ਅਜਨਾਲਾ ਜੀ, ਜੀਵਨ ਜੀ, ਲਾਭਾ ਆਹਲੂਵਾਲੀਆ ਜੀ, ਟੋਨੀ ਜੀ, ਇਹ ਅੱਜ ਸਾਰੇ ਸਾਡੇ ਪ੍ਰਧਾਨ ਸਾਹਿਬ ਆਏ ਨੇ। ਔਰ ਇਹ ਧਰਨਾ ਨਹੀਂ ਆ, ਇਹ ਸਿਰਫ ਅਸੀਂ ਇੱਕ ਮੰਗ ਪੱਤਰ ਦੇਣ ਆਏ ਹਾਂ ਐਸਐਸਪੀ ਸਾਹਿਬ ਨੂੰ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜੋ ਮਸੀਹ ਭਾਈਚਾਰੇ ਤੇ ਅਤਿਆਚਾਰ ਹੋਏ ਨੇ, ਅਸੀਂ ਬਾਰ-ਬਾਰ ਪ੍ਰਸ਼ਾਸਨ ਨੂੰ ਜਾਣੂ ਉਰਨਾ ਕਰਵਾ ਰਹੇ ਹਾਂ ਵੀ ਸਾਡੇ ਮਸੀਹ ਭਾਈਚਾਰੇ ਨੂੰ ਇਨਸਾਫ ਦਿੱਤਾ ਜਾਵੇ।
ਖੋਲ ਥੋੜੇ ਜਿਹਾ।
ਤੁਸੀਂ ਦੇਖ ਰਹੇ ਹੋ ਵੀ ਕਿੱਦਾਂ ਸਾਡੇ ਭਰਾ ਨੂੰ ਇੱਕ ਨੂੰ ਘਰੋਂ ਲੈ ਕੇ ਜਾ ਕੇ ਬੰਦੇ ਨੇ ਉਹਨੂੰ ਜਾਨੋਂ ਮਾਰਤਾ, ਝੋਨੇ ਤੇ ਸੁੱਟਤਾ ਔਰ ਪੁਲਿਸ ਨੇ ਕਾਰਵਾਈ ਕਰਤੀ ਵੀ ਐਕਸੀਡੈਂਟ ਆ।
ਠੀਕ।
ਦੱਸੋ, ਕਦੀ ਝੋਨੇ 'ਚ ਵੀ ਐਕਸੀਡੈਂਟ ਹੁੰਦੇ ਨੇ? ਔਰ ਇੱਕ ਇੱਥੇ ਬੱਸ ਨਹੀਂ ਆ, ਇੱਕ ਸਕੂਲ ਵੈਨ ਨੇ ਸਾਡੇ ਪਰਿਵਾਰ ਦੇ ਚਾਰ ਜੀ ਖਤਮ ਕਰਤੇ ਔਰ ਪ੍ਰਸ਼ਾਸਨ ਨੇ ਡਰਾਈਵਰ ਨੂੰ ਫੜਨ ਦੇ ਬਜਾਏ ਉਲਟਾ ਪ੍ਰਸ਼ਾਸਨ ਜਿਹੜਾ ਦਬਾਅ ਬਣਾ ਰਿਹਾ ਸਾਡੇ ਮਸੀਹ ਭਾਈਚਾਰੇ ਦੇ ਉੱਪਰ, ਪਰਿਵਾਰ ਦੇ ਉੱਪਰ ਵੀ ਤੁਸੀਂ ਸੱਤ ਲੱਖ ਰੁਪਏ ਲੈ ਲਓ। ਦੱਸੋ ਮੈਨੂੰ ਵੀ ਇਹ ਮਸੀਹ ਭਾਈਚਾਰੇ ਦੇ ਲੋਕ ਜਿਹੜੇ ਕੀੜੇ ਮਕੌੜੇ ਨੇ ਵੀ ਡੇਢ ਲੱਖ ਰੁਪਏ ਤੁਸੀਂ ਕੀਮਤ ਲਾਉਂਦੇ ਬੰਦੇ ਦੇ, ਇਨਸਾਨ ਦੀ? ਸੋ ਹੁਣ ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਆਪਣੇ ਮਸੀਹ ਭਾਈਚਾਰੇ ਦੇ ਲਈ ਅਸੀਂ ਦਿਨ ਰਾਤ ਖੜੇ ਆ। ਜਿੰਨੇ ਸਾਡੇ ਲੀਡਰ ਸਾਹਿਬਾਨ ਨੇ, ਅਸੀਂ ਆਪਣਾ ਖੂਨ ਦਾ ਬਲੀਦਾਨ ਦੇਣ ਲਈ ਵੀ ਤਿਆਰ ਆਪਣੀ ਕੌਮ ਦੇ ਲਈ, ਕਿਉਂਕਿ ਹੁਣ ਇਹ ਹੱਦ ਹੋ ਚੁੱਕੀ ਆ। ਸਾਡੇ ਲੋਕਾਂ ਨੂੰ ਮਾਰਿਆ ਜਾਂਦਾ, ਕੁੱਟਿਆ ਜਾਂਦਾ ਔਰ ਪਿੰਡਾਂ ਦੇ ਬਾਹਰ ਪੋਸਟਰ ਲਾਏ ਜਾਂਦੇ ਨੇ ਵੀ ਇੱਥੇ ਪਾਸਟਰ ਨਹੀਂ ਵੜਨਗੇ, ਜੇ ਪਾਸਟਰ ਵੜਨਗੇ ਇਹਨਾਂ ਦੀਆਂ ਲੱਤਾਂ ਬਾਹਾਂ ਤੋੜ ਦਿੱਤੀਆਂ ਜਾਣਗੀਆਂ। ਸਾਡੀਆਂ ਚਰਚਾਂ ਦੇ ਵਿੱਚ ਪੁਲਿਸ ਆਪ ਬੈਠ ਕੇ ਕਬਜ਼ੇ ਕਰਵਾ ਰਹੀ ਆ, ਸਾਡੇ ਲੋਕਾਂ ਨੂੰ ਮਾਰ ਕੁੱਟ ਰਹੀ ਆ। ਔਰ ਜਦੋਂ ਅਸੀਂ ਐਸਐਸਪੀ ਸਾਹਿਬ ਕੋਲ ਜਾਂਦੇ ਆ ਔਰ ਐਸਐਸਪੀ ਸਾਹਿਬ ਦੇ ਵੀ ਕੰਨਾਂ ਤੇ ਕੋਈ ਜੂੰ ਨਹੀਂ ਸਰਕਦੀ। ਪਿਛਲੇ ਦਿਨਾਂ ਦੇ ਵਿੱਚ ਸਾਡੀ ਮਸੀਹ ਭਾਈਚਾਰੇ ਦੀ ਸਾਰੇ ਲੋਕਾਂ ਨੇ ਅਜਨਾਲੇ ਦੇ ਵਿੱਚ ਰਾਜਾ ਸੰਸੀ ਦੇ ਬਾਹਰ, ਏਅਰਪੋਰਟ ਦੇ ਬਾਹਰ ਧਰਨਾ ਲਗਾਇਆ ਔਰ ਐਸਐਸਪੀ ਸਾਹਿਬ ਨੇ ਸਾਨੂੰ ਟਾਈਮ ਦਿੱਤਾ ਵੀ ਤਿੰਨ ਦਿਨ ਦਾ ਤੁਹਾਨੂੰ ਟਾਈਮ ਦਿੰਦੇ ਆ, ਤਿੰਨ ਦਿਨ ਦੇ ਵਿੱਚ ਮੁਜਰਮ ਅਸੀਂ ਫੜ ਲਾਂਗੇ। ਉਸ ਗੱਲ ਨੂੰ ਵੀ ਦਸ ਬਾਰਾਂ ਦਿਨ ਹੋ ਚੁੱਕੇ ਆ।
ਅੱਜ ਅਸੀਂ ਐਸ ਐਸ ਪੀ ਸਾਹਿਬ ਨੂੰ ਬੇਨਤੀ ਲੈ ਕੇ ਆਏ ਹਾਂ ਉਹਨਾਂ ਅੱਗੇ ਇੱਕ ਮੰਗ ਪੱਤਰ ਦੇ ਰਾਹੀਂ ਵੀ ਅਗਰ ਤੁਸੀਂ ਦਸ ਦਿਨ ਦੇ ਵਿੱਚ ਵਿੱਚ, ਕਿਉਂਕਿ ਮਸੀਹ ਭਾਈਚਾਰਾ ਸ਼ਾਂਤੀ ਪਸੰਦ ਲੋਕ ਆ, ਅਸੀਂ ਨਹੀਂ ਚਾਹੁੰਦੇ ਕਿਸੇ ਲੋਕਾਂ ਨੂੰ ਮੁਸ਼ਕਲਾਂ ਆਵੇ, ਕੋਈ ਲੋਕ ਪਰੇਸ਼ਾਨ ਹੋਣ, ਕਿਉਂਕਿ ਮਸੀਹ ਭਾਈਚਾਰੇ ਦੇ ਲੋਕ ਤਾਂ ਪਰੇਸ਼ਾਨ ਹੋ ਹੀ ਰਹੇ ਨੇ, ਅਸੀਂ ਹੋਰ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ। ਅਸੀਂ ਦਸ ਦਿਨ ਦਾ ਟਾਈਮ ਦੇ ਰਹੇ ਹਾਂ, ਦਸ ਦਿਨ ਦੇ ਵਿੱਚ ਵਿੱਚ ਅਗਰ ਇਹ ਮਸੀਹ ਭਾਈਚਾਰੇ ਨੂੰ ਇਨਸਾਫ ਨਾ ਮਿਲਿਆ ਤੇ ਸੰਘਰਸ਼ ਹੋਰ ਤਿੱਖਾ ਕੀਤਾ ਜਾਏਗਾ ਔਰ ਆਪਣੀ ਟੀਮ ਦੇ ਨਾਲ ਸਲਾਹ ਕਰਕੇ ਫਿਰ ਜਿੱਥੇ ਕਿਤੇ ਧਰਨਾ ਪ੍ਰਦਰਸ਼ਨ ਕੀਤਾ ਜਾਏਗਾ ਉਹ ਤੁਹਾਨੂੰ ਦੱਸਿਆ ਜਾਊਗਾ। ਪਰ ਮੈਂ ਸਾਰੇ ਆਪਣੇ ਮਸੀਹ ਭਾਈਚਾਰੇ ਦਾ ਧੰਨਵਾਦ ਕਰਦਾ, ਆਪਣੇ ਲੀਡਰ ਸਾਹਿਬਾਨਾਂ ਦਾ ਧੰਨਵਾਦ ਕਰਦਾ, ਆਪਣੇ ਪਾਸਟਰ ਸਾਹਿਬਾਨਾਂ ਦਾ ਧੰਨਵਾਦ ਕਰਦਾ ਵੀ ਜੋ ਛੋਟੀ ਜਿਹੀ ਕਾਲ ਦੇ ਉੱਪਰ ਅੱਜ ਇੱਥੇ ਆਏ ਨੇ। ਸੋ ਹੁਣ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਹਰ ਜ਼ਿਲ੍ਹੇ ਦੇ ਵਿੱਚ ਸੰਘ ਦਰਸ਼ਨ ਕਰਿਆ ਕਰੇਗੀ ਔਰ ਜਿਹੜੇ ਮਸੀਹ ਭਾਈਚਾਰੇ ਦੇ ਮੁੱਦੇ ਹੈਗੇ ਨੇ ਉਹਨੂੰ ਜ਼ਿਲ੍ਹਿਆਂ ਬਾਈ ਜ਼ਿਲ੍ਹਿਆਂ ਜਾ ਕੇ ਆਪਣੇ ਲੋਕਾਂ ਨੂੰ ਇਨਸਾਫ ਦਿਵਾਉਣ ਦਾ ਕੰਮ ਕਰੇਗੀ।
ਅੱਜ ਪ੍ਰਸ਼ਾਸਨ ਦਾ ਕੋਈ ਬੰਦਾ ਪ੍ਰਸ਼ਾਸਨ ਦਾ ਬੰਦਾ ਤੁਹਾਡੇ ਕੋਲ ਪਹੁੰਚਿਆ ਇੱਥੇ ਮੌਕੇ ਤੇ ਕੋਈ?
ਹਲੇ ਹਾਲੇਲੂਇਆ।
ਜੀ ਹਾਲੇ ਤੇ ਕੋਈ ਨਹੀਂ ਪਹੁੰਚਿਆ, ਮਗਰ ਸਾਨੂੰ ਦੱਸ ਰਹੇ ਨੇ ਵੀ ਇਹ ਕੋਈ ਦੋ ਚਾਰ ਪੁਲਿਸ ਮੁਲਾਜ਼ਮ ਆਏ ਨੇ, ਉਹ ਕਹਿ ਰਹੇ ਨੇ ਵੀ ਐਸ ਐਸ ਪੀ ਸਾਹਿਬ ਤੁਹਾਨੂੰ ਬੁਲਾ ਰਹੇ ਨੇ। ਸੋ ਦੇਖੋ, ਅਸੀਂ ਗਰਮੀ 'ਚ ਬੈਠੇ ਆ, ਧੁੱਪ 'ਚ ਬੈਠੇ ਆ, ਅਫਸਰ ਜਿਹੜੇ ਨੇ ਏਸੀਆਂ ਥੱਲੇ ਬੈਠੇ ਨੇ, ਸਵੇਰ ਦੇ ਦਸ ਵਜੇ ਦੇ ਲੋਕ ਬੈਠੇ ਨੇ। ਹੁਣ ਜਿਹੜੇ ਦੇਖੋ ਇੱਕ ਵਜਣ ਵਾਲਾ ਵਾ, ਹੁਣ ਜਦੋਂ ਉਹਨਾਂ ਨੇ ਕਿਤੇ ਕੰਮ ਜਾਣਾ ਵਾ ਤੇ ਉਹ ਕਹਿ ਰਹੇ ਵੀ ਤੁਹਾਨੂੰ ਐਸ ਐਸ ਪੀ ਸਾਹਿਬ ਬੁਲਾ ਰਹੇ ਆ। ਸੋ ਕੋਈ ਗੱਲ ਨਹੀਂ, ਮਸੀਹ ਭਾਈਚਾਰੇ ਦੇ ਨਾਲ ਮਤਰਈ ਮਾਂ ਵਾਲਾ ਮੁੱਦਾ, ਮਈ ਮਤਰਈ ਮਾਂ ਵਾਲਾ ਜਿਹੜਾ ਇਨਸਾਫ ਹੈ ਕੀਤਾ ਜਾਂਦਾ ਵਾ, ਵਿਵਹਾਰ ਕੀਤਾ ਜਾਂਦਾ ਵਾ। ਮਸੀਹ ਭਾਈਚਾਰਾ ਸੰਘਰਸ਼ ਕਰਕੇ ਇੱਥੋਂ ਤੱਕ ਪਹੁੰਚਿਆ, ਪਰ ਅਸੀਂ ਆਪਣੇ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਦੇ ਰਵਾਂਗੇ ਔਰ ਆਪਣੇ ਲੋਕਾਂ ਨੂੰ ਇਨਸਾਫ ਲੈ ਕੇ ਦੇ ਕੇ ਰਵਾਂਗੇ। ਸਾਰਿਆਂ ਨੂੰ ਮੇਰੇ ਵੱਲੋਂ।
ਹਾਂਜੀ ਬਾਬਾ ਜੀ, ਦੱਸ ਦਿਓ ਹੁਣ ਮਾੜਾ।
ਲਾਈਵ ਚੱਲ ਰਿਹਾ, ਲਾਈਵ ਚੱਲ ਰਿਹਾ। ਦੱਸਿਆ ਵਾ ਤੁਹਾਨੂੰ, ਅੱਜ ਸਿਰਫ ਅੰਮ੍ਰਿਤਸਰ ਦੇ ਭਖਦੇ ਮੁੱਦਿਆਂ ਦੀ ਗੱਲ ਕੀਤੀ ਔਰ ਪ੍ਰਧਾਨ ਜੀ ਹਰ ਜ਼ਿਲ੍ਹੇ ਦੇ ਵਿੱਚ ਜਾ ਕੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਪ੍ਰਧਾਨ ਜਤਿੰਦਰ ਮਸੀਹ ਗੌਰਵ ਜੀ ਸੰਗਤ ਦਰਸ਼ਨ ਰੱਖਣਗੇ, ਆਪਣੇ ਆਪਣੇ ਜਿੱਥੇ ਕੋਈ ਚਰਚ ਹੈਗਾ ਉੱਥੇ ਰੱਖ ਕੇ ਉੱਥੇ ਮੁੱਦਿਆਂ ਨੂੰ ਨੋਟ ਕਰਕੇ ਹਰ ਜ਼ਿਲ੍ਹੇ ਦੇ ਵਿੱਚ ਇਸੇ ਤਰ੍ਹਾਂ ਹੀ ਪ੍ਰਦਰਸ਼ਨ ਕੀਤਾ ਜਾਏਗਾ। ਸਭ ਨੂੰ ਜੈ ਮਸੀਹ।
ਹਾਂਜੀ ਬੰਟੀ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਅੱਜ ਅਸੀਂ ਇਸ ਜਗ੍ਹਾ ਤੇ ਪਹੁੰਚੇ ਹਾਂ ਕਿਉਂਕਿ ਕੁਝ ਸਾਡੇ ਜਿਹੜੇ ਮਸੀਹ ਭਾਈਚਾਰੇ ਦੇ ਮਸਲੇ ਸੀ, ਉਹ ਬਹੁਤ ਜ਼ਿਆਦਾ ਪੁਲਿਸ ਨੇ ਵਿਗਾੜਤੇ ਸੀ ਔਰ ਉਹ ਮਸਲੇ ਅਸੀਂ ਐਸਐਸਪੀ ਦੇ ਸਾਹਿਬ ਦੇ ਧਿਆਨ ਦੇ ਵਿੱਚ ਵੀ ਲਿਆਂਦੇ ਸੀ, ਲੇਕਿਨ ਸਾਨੂੰ ਤਿੰਨ ਚਾਰ ਦਿਨ ਦਾ ਆਸ਼ਵਾਸਨ ਦਿਵਾਉਣ ਤੋਂ ਬਾਵਜੂਦ ਵੀ ਸਾਡੇ ਉਹ ਜਿਹੜੇ ਸਾਡੇ ਭਾਈਚਾਰੇ ਨਾਲ ਸੰਬੰਧਿਤ ਬੜੇ ਗੰਭੀਰ ਮੁੱਦੇ ਸੀ, ਕਤਲ ਹੋਏ ਆ, ਕਤਲਾਂ ਨੂੰ ਜਿਹੜਾ ਪੁਲਿਸ ਨੇ ਐਕਸੀਡੈਂਟ ਦੇ ਵਿੱਚ ਕਨਵਰਟ ਕਰ ਦਿੱਤਾ ਆ। ਸੋ ਅਸੀਂ ਇਹਨਾਂ ਨੂੰ ਬਹੁਤ ਵਾਰੀ ਕਹਿ ਚੁੱਕੇ ਹਾਂ, ਲਗਭਗ ਮਹੀਨੇ, ਡੇਢ ਮਹੀਨੇ, ਦੋ ਮਹੀਨੇ ਹੋ ਗਏ ਆ, ਵੱਖ-ਵੱਖ ਮਸਲਿਆਂ ਦੇ ਵਿੱਚ ਅਸੀਂ ਪੁਲਿਸ ਨੂੰ ਬੜੀਆਂ ਬੇਨਤੀਆਂ ਕੀਤੀਆਂ ਵਾ, ਲੇਕਿਨ ਸਾਨੂੰ ਇਨਸਾਫ ਨਹੀਂ ਮਿਲਿਆ।
ਸਾਰੀ ਸੰਗਤ ਨੂੰ ਬੇਨਤੀ ਹੈ,
ਅੱਜ ਅਸੀਂ ਸਾਡੇ ਪ੍ਰਧਾਨ ਆਏ ਆ ਪਿੰਡਾਂ ਦੇ, ਉਹ ਸਭ ਕੁਝ ਅੱਜ ਐਸ ਐਸ ਪੀ ਨੂੰ ਮਿਲ ਕੇ ਅਸੀਂ ਸਾਰੀ ਬੇਨਤੀ ਕਰਨੀ ਚਾਹੁੰਦੇ ਹਾਂ। ਨਹੀਂ ਇਹ ਸਾਡੀ ਬੇਨਤੀ ਨੂੰ ਫਿਰ ਵੀ ਕਬੂਲ ਕਰਨਗੇ ਤਾਂ ਫਿਰ ਅਸੀਂ ਜਿਹੜਾ ਵੱਡੇ ਸੰਘਰਸ਼ ਦੀ ਤਿਆਰੀ ਕਰਾਂਗੇ।
ਕੋਈ ਸੰਗਤ ਦਾ ਮੈਂਬਰ ਜਾਵੇ ਨਾ, ਸਾਰੇ ਵੀ ਨਾ ਜਾਵੇ ਅਜੇ। ਫਿਲਹਾਲ ਪ੍ਰਧਾਨ ਜੀ ਐਸਐਸਪੀ ਸਾਹਿਬ ਨੂੰ ਮਿਲਣ ਜਾ ਰਹੇ ਆ, ਉਸ ਤੋਂ
ਹਾਂਜੀ ਜੋਨ ਜੀ, ਕੀ ਕਹਿਣਾ ਚਾਹੋਗੇ ਤੁਸੀਂ ਇਹ ਧਰਨੇ ਪ੍ਰਦਰਸ਼ਨ ਨੂੰ ਲੈ ਕੇ?
ਇੱਕ ਮਿੰਟ ਬੰਦ ਕਰਿਓ, ਸਪੀਕਰ ਬੰਦ ਕਰਿਓ।
ਬਾਅਦ ਜੋ ਵੀ ਫੈਸਲਾ ਹੋਏਗਾ ਉਹ ਤੁਹਾਨੂੰ ਦੱਸਿਆ ਜਾਏਗਾ, ਉਸ ਤੋਂ ਬਾਅਦ ਜਾਣਾ।
ਆਈਡੀ ਉੱਧਰ ਕਰ ਰਾਜੇ, ਨਾਲ ਜੋੜ ਲੈ ਥੋੜੀ ਜਿਹੀ, ਨਾਲ ਜੋੜ। ਅੱਜ ਮੈਂ ਧੰਨਵਾਦ ਕਰਦਾ ਹਾਂ ਸਾਰੀ ਕ੍ਰਿਸਚੀਅਨ ਲੀਡਰਸ਼ਿਪ ਦਾ, ਜਿਹਦੇ ਵਿੱਚ ਜਤਿੰਦਰ ਜਤਿੰਦਰ ਗੌਰਵ ਜੀ, ਬੰਟੀ ਅਜਨਾਲਾ ਜੀ, ਦੀਪਕ ਰਾਜਾ ਜੀ, ਸੁਭਾਸ਼ ਤੋਬਾ ਜੀ, ਸਾਰਿਆਂ ਦਾ ਧੰਨਵਾਦ ਕਰਦਾ।
ਹਲੋ, ਸੰਗਤ ਦਾ ਕੋਈ ਵੀ ਮੈਂਬਰ ਨਾ ਜਾਵੇ, ਸਾਰਿਆਂ ਵਾਸਤੇ ਪਾਣੀ ਹੈ, ਜਿਹਨੇ ਜਿਹਨੇ ਪਾਣੀ ਪੀਣਾ ਉਹ ਪਾਣੀ ਪੀਵੇ, ਉਸ ਤੋਂ ਬਾਅਦ ਫਿਰ ਆਪਣੀ ਜਗ੍ਹਾ ਤੇ ਬੈਠ ਜਾਵੇ, ਕੋਈ ਵੀ ਨਹੀਂ ਜਾਏਗਾ ਜੇ ਫਿਲਹਾਲ।
ਔਰ ਖਾਸ ਕਰਕੇ ਜਿਹੜਾ ਅੱਜ ਦਾ ਵਿਸ਼ਾ ਆ, ਕਿਉਂਕਿ ਜਿਹੜੀਆਂ ਮਸੀਹ ਭਾਈਚਾਰੇ ਦੀਆਂ ਭਖਦੀਆਂ ਮੰਗਾਂ ਆ, ਅੱਜ ਸਿਰਫ ਇੱਕ ਛੋਟਾ ਜਿਹਾ ਟ੍ਰੇਲਰ ਹੀ ਦਿਖਾਇਆ ਸੀ। ਔਰ ਖਾਸ ਕਰਕੇ ਜਿਹੜਾ ਸ਼ਹਿਰੀ ਪੁਲਿਸ ਨੂੰ ਔਰ ਦਿਹਾਤੀ ਪੁਲਿਸ ਨੂੰ ਅਸੀਂ ਤਾੜਨਾ ਦਿੰਦੇ ਆ ਕਿ ਜਿਹੜੇ ਵੀ ਜਿਹੜੇ ਵੀ ਸਾਡੇ ਪੱਖ ਦੇ ਇਸ਼ੂ ਆ, ਫੌਰੀ ਤੌਰ ਤੇ ਜੇਕਰ ਇਹਨਾਂ ਨੇ ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕੀਤਾ ਤੇ ਬਹੁਤਾ ਲੰਬਾ ਸਮਾਂ ਨਹੀਂ ਅਸੀਂ ਦੇਣਾ, ਦੋ ਚਾਰ ਦਿਨਾਂ ਦੇ ਵਿੱਚ ਹੀ ਪੂਰਾ ਪੰਜਾਬ ਫਰੀਜ਼ ਕਰਾਂਗੇ, ਪੂਰਾ ਅੰਮ੍ਰਿਤਸਰ ਸ਼ਹਿਰ ਫਰੀਜ਼ ਕਰਾਂਗੇ।
ਹਲੋ ਹਲੋ, ਪ੍ਰਧਾਨ ਜੀ ਨੇ ਆਪ ਸਭ ਨੂੰ ਸੰਬੋਧਨ ਕਰਨਾ ਹੈ, ਸੋ ਕਿਰਪਾ ਕਰਕੇ ਸਾਰੇ ਜਣੇ ਬੈਠ ਜਾਓ। ਅਜੇ ਗੌਰਵ ਜੀ ਨੇ ਤੁਹਾਨੂੰ ਸਾਰਿਆਂ ਨੂੰ ਗੱਲਬਾਤ ਕਰਨੀ ਤੁਹਾਡੇ ਨਾਲ, ਸੋ ਮਿਹਰਬਾਨੀ ਹੈ ਕਿ ਸਾਰੇ ਜਣੇ ਪ੍ਰਧਾਨ ਜਿੰਨੇ ਵੀ ਆ ਉਹ ਬੈਠੋ।
ਔਰ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲੇਗਾ, ਅਸੀਂ ਹਮੇਸ਼ਾ ਜਿਹੜੀ ਆ ਆਪਣੇ ਸਮਾਜ ਦੀ ਲੜਾਈ ਲੜਦੇ ਰਵਾਂਗੇ। Thank you.
ਮੇਰੇ ਭੈਣਾਂ ਤੇ ਭਰਾਵੋ, ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਵੀ ਤੁਸੀਂ ਸਾਡਾ ਬਲ ਹੋ, ਤੁਸੀਂ ਸਾਡੀ ਸ਼ਕਤੀ ਹੋ। ਆਪਣੇ ਮਸੀਹ ਭਾਈਚਾਰੇ ਦੇ ਲਈ ਅਸੀਂ ਤਨਦੇਹੀ ਨਾਲ ਕੰਮ ਕਰ ਰਹੇ ਹਾਂ, ਕਰਦੇ ਰਵਾਂਗੇ। ਹੁਣ ਜਦੋਂ ਅਸੀਂ ਉੱਪਰ ਐਸਐਸਪੀ ਸਾਹਿਬ ਨੂੰ ਮਿਲਣ ਜਾਵਾਂਗੇ, ਔਰ ਤੁਹਾਡੇ ਹਾਲੇਲੂਇਆ ਦੀਆਂ ਆਵਾਜ਼ਾਂ ਜਿਹੜੀਆਂ ਵਾ ਉਹ ਪੂਰੀਆਂ ਉੱਪਰ ਗੁੰਜਣੀਆਂ ਚਾਹੀਦੀਆਂ ਵਾ। ਅੱਜ ਪਤਾ ਲੱਗ ਜਾ ਵੀ ਮਸੀਹ ਭਾਈਚਾਰਾ ਇੱਥੇ ਆਇਆ ਵਾ। ਧੱਕੇਸ਼ਾਹੀ ਨਹੀਂ ਚਲੇਗੀ। ਏਕਤਾ ਜਿੰਦਾਬਾਦ, ਜਿੰਦਾਬਾਦ, ਏਕਤਾ ਜਿੰਦਾਬਾਦ। ਸੋ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਹੁਣ ਚਾਰ ਪੰਜ ਜਣੇ ਉੱਪਰ ਜਾ ਰਹੇ ਹਾਂ ਗੱਲ ਕਰਨ ਦੇ ਲਈ, ਔਰ ਮੈਂ ਆਸ ਕਰਦਾ ਜਦੋਂ ਤੱਕ ਅਸੀਂ ਆਵਾਂਗੇ ਤੁਸੀਂ ਤੁਹਾਡੇ ਚੋਂ ਇੱਕ ਵੀ ਬੰਦਾ ਨਹੀਂ ਜਾਏਗਾ, ਕਿਉਂਕਿ ਆ ਕੇ ਤੁਹਾਨੂੰ ਦੱਸਦੇ ਹਾਂ ਵੀ ਐਸਐਸਪੀ ਸਾਹਿਬ ਨੇ ਕੀ ਕਿਹਾ ਵਾ, ਉਹ ਸਾਨੂੰ ਇਨਸਾਫ ਦੇਣਾ ਚਾਹੁੰਦੇ ਆ ਜਾਂ ਨਹੀਂ ਦੇਣਾ ਚਾਹੁੰਦੇ।
ਉਹ ਸਰਪੰਚ ਸਾਹਿਬ ਕਿੱਥੇ ਰਹਿ?
ਲੋਕਾ ਜੀ, ਇੱਧਰ ਆਓ।
ਕੋਈ ਨਹੀਂ, ਕੋਈ ਨਹੀਂ, ਹੋ ਗਿਆ।
ਭਾਈ, ਪਿੱਛੇ ਆ ਜਾਓ ਵੀਰੇ। ਵੀਰੇ, ਇੱਧਰ ਆ ਜਾਓ, ਪਲੀਜ਼ ਪਲੀਜ਼।
ਭਾਈ ਸਾਹਿਬ, ਤੁਹਾਨੂੰ ਕਦੀ ਵੀ ਕੋਈ ਗਲਤ ਇਨਫੋਰਮੇਸ਼ਨ ਨਹੀਂ ਦਿਆਂਗੇ। ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਨੇ ਜਿਹੜਾ ਮੰਗ ਪੱਤਰ ਦਿੱਤਾ ਹੈ, ਕੀ ਮੰਗਾਂ ਇਹਨਾਂ ਦੀਆਂ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਨੇ ਇਹਨਾਂ ਦੇ ਕੁਝ ਮੁੱਦੇ ਸੀਗੇ, ਕੁਝ ਇਹਨਾਂ ਦੇ ਜਿਹੜੇ ਹੈ ਇਸ਼ੂਜ਼ ਜਿਹੜੇ ਹੈਗੇ ਆ, ਉਹ ਆਪਣੇ ਲੈ ਕੇ ਆਏ ਸੀ। ਇਸ ਦੇ ਵਿੱਚ ਕੁਝ ਇਹਨਾਂ ਦੇ ਜਿਵੇਂ ਐਫ ਆਈ ਆਰਸ ਨੇ, ਉਹਦੇ ਵਿੱਚ ਕੁਝ ਜਿਵੇਂ ਗ੍ਰਿਫਤਾਰੀਆਂ ਕਰਨੀਆਂ ਬਣਦੀਆਂ ਨੇ ਇਹਨਾਂ ਦੇ ਕਹਿਣ ਮੁਤਾਬਕ, ਉਹ ਨਹੀਂ ਹੋਈਆਂ। ਤੇ ਇੱਕ ਦੋ ਮੁੱਦੇ ਜੋ ਹੈਗੇ ਆ, ਦੋ ਹਜ਼ਾਰ ਬਾਈ ਦਾ ਜਿਵੇਂ ਇੱਕ ਬੇਅਦਬੀ ਦਾ ਮੁੱਦਾ ਹੈ ਜਿਹਦੇ ਵਿੱਚ ਚਲਾਨ ਨਹੀਂ ਪੇਸ਼ ਹੋਇਆ, ਉਹਦੀ ਇਹ ਗੱਲ ਕਰਦੇ ਨੇ। ਇਸ ਤੋਂ ਇਲਾਵਾ ਕੁਝ ਜਿਵੇਂ ਕਿ ਇੱਕ ਲੋਪੋਕੇ ਦਾ ਮਸਲਾ ਹੈ ਜਿਹਦੇ ਵਿੱਚ ਇਹ ਅਲੈਜ ਕੀਤਾ ਗਿਆ ਹੈ ਕਿ ਕੋਈ ਚਰਚ ਦੀ ਜਿਹੜੀ ਦੀਵਾਰ ਹੈ ਉਹਨੂੰ ਢਾਹ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਤਰ੍ਹਾਂ ਦੇ ਛੋਟੇ ਛੋਟੇ ਹੋਰ ਵੀ ਮਸਲੇ ਸੀ। ਤਾਂ ਹਰੇਕ ਮਸਲੇ ਤੇ ਅਸੀਂ ਬੜੇ ਵਿਸਥਾਰ ਦੇ ਨਾਲ ਚਰਚਾ ਕੀਤੀ ਹੈ ਤੇ ਜਿਹੜਾ ਕੰਸਰਨਡ ਆਫੀਸਰ ਹੈ ਉਹਨੂੰ ਮੇਰੇ ਵੱਲੋਂ ਹਦਾਇਤ ਕੀਤੀ ਗਈ ਹੈ ਕਿ ਟਾਈਮ ਬਾਉਂਡ ਮੈਨਰ ਦੇ ਵਿੱਚ ਜੋ ਜੋ ਲੀਗਲ ਐਕਸ਼ਨ ਲੈਣਾ ਬਣਦਾ ਹੈ ਉਹ ਲੈ ਲਿਆ ਜਾਵੇ। ਇਸ ਤੋਂ ਇਲਾਵਾ ਜੋ ਹੋਰ ਛੋਟੇ ਮਸਲੇ ਹੈ ਉਹ ਐਸ ਐਚ ਓ ਨੂੰ ਜਿਹੜੀ ਹੈ ਇੰਸਟਰਕਸ਼ਨ ਤੇ ਡਾਇਰੈਕਸ਼ਨ ਦਿੱਤੀ ਗਈ ਹੈ ਕਿ ਉਹ ਮਸਲੇ ਜਿਹੜੇ ਹੈਗੇ ਆ ਉਹ ਵੀ ਇਹਨਾਂ ਦੇ ਜਿਹੜੇ ਹੈ ਸੁਣੇ ਜਾਣ ਤੇ ਐਕਸ਼ਨ ਜੋ ਲੀਗਲ ਬਣਦਾ ਹੈ ਉਹ ਲੈ ਲਿਆ।
ਠੀਕ, thank you sir.
sir, ਪਿਛਲੇ ਕਾਫੀ ਲੰਬੇ ਸਮੇਂ ਦੇ ਵਿੱਚ ਕਹਿੰਦੇ ਪਰਚੇ ਹੋਏ ਹੋਏ ਆ, ਧਰਨੇ ਤੋਂ ਬਾਅਦ ਕਿਉਂ ਕਾਰਵਾਈ ਹੁੰਦੀ ਹੈ? ਕਿ ਕਹਿੰਦੇ ਅਸੀਂ ਜਦੋਂ ਐਸ ਐਚ ਓ ਸਾਹਿਬ ਕੋਲ ਜਾਂਦੇ, ਸਾਨੂੰ ਕੋਈ ਕਹਿੰਦੇ ਕਰਦੇ ਆ, ਧਰਨੇ ਦੇਣੇ ਪੈਂਦੇ, ਫਿਰ ਜਾ ਕੇ ਤੁਹਾਡੀ ਸੁਣਵਾਈ ਹੁੰਦੀ ਹੈ।
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈ।
ਹੂੰ
ਅਸੀਂ ਅੱਜ ਇਹੀ ਗੱਲ ਕੀਤੀ ਹੈ ਕਿ ਧਰਨੇ ਦੇਣ ਦੀ ਆਪਾਂ ਨੂੰ ਲੋੜ ਹੀ ਨਾ ਪਵੇ। ਤੇ ਸੈਕੰਡਲੀ ਜਿਹੜੀ ਤੁਸੀਂ ਇਹ ਗੱਲ ਕਰਦੇ ਹੋ ਕਿ ਇਸ ਦੇ ਵਿੱਚ ਜਿਹੜਾ ਦੋ ਹਜ਼ਾਰ ਬਾਈ ਦਾ ਜਿਹੜਾ ਮਸਲਾ ਹੈਗਾ ਬੇਅਦਬੀ ਦੀ, ਇਹਦੇ 'ਚ ਚਲਾਨ ਨਹੀਂ ਪੇਸ਼ ਹੋਇਆ, ਉਹ ਮੈਂ ਸਪੈਸ਼ਲ ਡਿਊਟੀ ਲਗਾਈ ਹੈ।
ਹੂੰ ਜੀ,
ਉਹਦੇ ਵਿੱਚ ਜੋ ਹੈ ਇਹ ਸਾਰਾ ਦੇਖਿਆ ਜਾਵੇਗਾ ਕਿ ਇਹ ਜਿਹੜਾ ਪਰਚਾ ਹੈ ਇਹ ਪੈਂਡਿੰਗ ਕਿਉਂ ਪਿਆ ਹੈ ਚਲਾਨ।
ਠੀਕ ਹੈ ਜੀ।
ਧੰਨਵਾਦ।
ਹੁਣ ਇੱਕ ਬਹੁਤ ਹੀ ਕਾਬਲ ਅਫਸਰ ਜਿਨ੍ਹਾਂ ਨੇ ਅੱਗੇ ਵੀ ਸਾਨੂੰ ਕਈ ਕੰਮਾਂ ਦੇ ਵਿੱਚ ਇਨਸਾਫ ਦਵਾਇਆ, ਲੇਕਿਨ ਜਦੋਂ